ਇੱਕ ਐਲਾਨ ਧਾਰਮਿਕ ਹੋਇਆ, ਇੱਕ ਉਹਦੇ ਬਾਪ ਦਾ ਰਾਜਸੀ ਐਲਾਨ ਹੋਇਆ। ਇਹਦੀ ਖੁਸ਼ੀ ਵਿੱਚੋਂ ਸਮਾ ਨਹੀਂ ਸੀ ਰਿਹਾ। ਬੜਾ ਵੱਡਾ ਜਸ਼ਨ ਦਿੱਲੀ 'ਚ ਹੋ ਰਿਹਾ ਸੀ। ਆਗਰੇ ਉਹਦਾ ਬੇਟਾ ਖੁਸਰੋ ਬੈਠਾ ਸੀ। ਉਹਨੂੰ ਪਤਾ ਲੱਗ ਗਿਆ ਕਿ ਮੇਰੇ ਬਾਬੇ ਨੇ ਮੇਰੇ ਬਾਪ ਨੂੰ ਬਾਦਸ਼ਾਹ ਬਣਾਤਾ। ਉਹਦੀਆਂ ਸਾਰੀਆਂ ਰੀਝਾਂ ਮਿੱਟੀ 'ਚ ਮਿਲ ਗਈਆਂ। ਉਹਨੇ ਸੋਚਿਆ, ਜੇ ਬਗਾਵਤ ਕਰਾਂ, ਸ਼ਰਾਬੀ ਬਾਪ ਇਹ ਕਾਮਯਾਬ ਹੋ ਸਕਦਾ ਮੈਂ। ਫੈਸਲਾ ਬਗਾਵਤ ਦਾ ਕਰ ਲਿਆ। ਕੁਝ ਰਾਜਪੂਤਾਂ ਨੇ ਵੀ ਉਹਨੂੰ ਹਵਾ ਦਿੱਤੀ। ਗਿਆਰਾਂ ਹਜ਼ਾਰ ਸਿਪਾਹੀ ਲੈ ਕੇ ਉਹ ਆਗਰੇ ਤੋਂ ਬਾਗੀ ਹੋ ਗਿਆ। ਬਾਗੀ ਹੋ ਕੇ ਉਹਨੇ ਸੋਚ ਲਿਆ ਕਿ ਸਿੱਧਾ ਪੰਜਾਬ ਜਾਵਾਂਗਾ, ਲਾਹੌਰ ਤੇ ਕਬਜ਼ਾ ਕਰਾਂਗਾ, ਪੰਜਾਬ ਤੋਂ ਤਾਕਤ ਇਕੱਠੀ ਕਰਕੇ ਫਿਰ ਦਿੱਲੀ ਤੇ ਕਬਜ਼ਾ ਕਰਾਂਗਾ। ਇਹ ਸਾਰੀ ਗੱਲ ਉਹਨੇ ਕੇਵਲ ਇਸ ਗੱਲ ਦੇ ਦ੍ਰਿਸ਼ਟੀਕੋਣ ਤੋਂ ਸੋਚੀ ਕਿ ਪੰਜਾਬ 'ਚ ਸੂਫੀ ਫਕੀਰ ਬੜੇ ਸਨ। ਆ ਬੁੱਲ੍ਹਾ ਸ਼ਾਹ ਹੁਸੈਨ, ਦੂਜੇ ਤੀਜੇ ਸਾਰੇ ਇੱਥੇ ਹੀ ਹੋਏ ਨੇ। ਇਹ ਸੂਫੀਆਂ ਦਾ ਚੇਲਾ ਵੀ ਸੀ, ਫਕੀਰ ਵੀ ਸੀ, ਇਹ ਮੇਰੀ ਮਦਦ ਕਰਨਗੇ। ਪੰਜਾਬ ਵਿੱਚ ਇੱਕ ਗੁਰੂ ਨਾਨਕ ਦੀ ਗੱਦੀ ਹੈ ਜਿਹੜੀ ਬਾਬਰ ਦੀ ਗੱਦੀ ਦਾ ਵਿਰੋਧ ਕਰਦੀ ਆਈ ਹੈ, ਉਹ ਲੋਕ ਵੀ ਮੇਰੀ ਮਦਦ ਕਰਨਗੇ, ਕਿਉਂਕਿ ਮੈਂ ਸੁਲ੍ਹਾ ਪਸੰਦ ਕਿਸਮ ਦਾ ਆਦਮੀ ਹਾਂ, ਮੈਂ ਆਪਣੇ ਬਾਬੇ ਵਰਗਾ ਸੁਭਾਅ ਰੱਖਦਾ, ਜ਼ਰੂਰ ਮੈਨੂੰ ਮਦਦ ਮਿਲੇਗੀ। ਇਸ ਆਸ਼ੇ ਨਾਲ ਉਹ ਆਗਰੇ ਤੋਂ ਟੱਪ ਕੇ ਦਿੱਲੀ ਤੇ ਗੋਇੰਦਵਾਲ ਦਾ ਪੱਤਨ ਟੱਪ ਕੇ ਅੱਗੇ ਲੰਘਿਆ। ਜਦੋਂ ਜਹਾਂਗੀਰ ਆਪਣੇ ਰਾਜ ਦਾ ਜਸ਼ਨ ਕਰ ਰਿਹਾ ਸੀ, ਸੂਹੀਏ ਦੌੜ ਕੇ ਗਏ। ਉਹਨਾਂ ਜਾ ਕੇ ਜਹਾਂਗੀਰ ਨੂੰ ਆਖਿਆ, ਸ਼ਹਿਨਸ਼ਾਹ ਆਲਮ, ਤੁਸੀਂ ਤੇ ਅਜੇ ਆਪਣੇ ਬਾਦਸ਼ਾਹ ਹੋਣ ਦਾ ਐਲਾਨ ਹੀ ਕਰ ਰਹੇ ਹੋ ਤੇ ਉਧਰ ਤੁਹਾਡਾ ਸ਼ਹਿਜ਼ਾਦਾ ਬਾਗੀ ਹੋ ਗਿਆ ਜੀ, ਗਿਆਰਾਂ ਹਜ਼ਾਰ ਫੌਜ ਲੈ ਕੇ ਭੱਜ ਗਿਆ ਜੇ। ਕਹਿੰਦੇ ਨੇ ਬੰਦੇ ਦਾ ਨਸ਼ਾ ਉਤਰ ਜਾਂਦਾ ਜਦੋਂ ਇਦਾਂ ਦੀ ਗੱਲ ਉਹਨੂੰ ਮਿਲ ਜਾਏ। ਜਹਾਂਗੀਰ ਹੋਸ਼ 'ਚ ਆ ਗਿਆ। ਉਹਨੇ ਲਗਾ ਕੇ ਇੱਕ ਫੌਜੀ ਦਰਬਾਰ ਆਪਣੇ ਬੇਟੇ ਦੇ ਖਿਲਾਫ ਇੱਕ ਹੁਕਮ ਜਾਰੀ ਕੀਤਾ।
ਉਹ ਜਹਾਂਗੀਰ ਦੇ ਤਖਤ ਤੇ ਬੈਠਾ, ਜਹਾਂਗੀਰ ਦੇ ਤਖਤ ਤੇ ਬੈਠਾ, ਕਾਜ਼ੀਆਂ ਮਲਾਇਆਂ ਨੇ ਰੱਜ ਖੁਸ਼ੀਆਂ ਖੁਸ਼ੀਆਂ ਦਿੱਲੀ ਵਿੱਚ ਕੀਤੀਆਂ। ਕਹਿੰਦੇ ਬਿਨਾਂ ਇਸਲਾਮ ਦੇ ਹੋਰ ਰਹੇਗਾ ਰਹੇਗਾ ਧਰਮ ਨਾ ਕੋਈ ਹੁਣ ਵਿੱਚ ਇਸ ਦੇਸ਼ ਦੇ। ਦੱਸ ਦੇ, ਦੱਸ ਦੇ, ਸਾਰੇ ਜਹਾਂਗੀਰ ਰਲ ਕੇ ਸਭ ਹੱਸਦੇ।
ਓਏ ਅਜੇ ਜਸ਼ਨ ਨਹੀਂ ਸੀ ਮੁੱਕਿਆ, ਅਜੇ ਜਸ਼ਨ ਨਹੀਂ ਸੀ ਮੁੱਕਿਆ ਜਹਾਂਗੀਰ ਬਾਦਸ਼ਾਹ ਦਾ, ਇਹਨੇ ਚਿਰਾਂ ਨੂੰ ਚਿਰਾਂ ਨੂੰ ਖਬਰ ਇਹ ਆਈ, ਖੁਸਰੋ ਸ਼ਹਿਜ਼ਾਦਾ ਆਪ ਦਾ ਬਾਗੀ ਆਗਰੇ ਆਗਰੇ ਕਿਲੇ ਚੋਂ ਹੋਇਆ, ਫੌਜ ਕੇ ਸਾਰੀ ਆਪ ਦੀ ਬੋਲਦੇ ਬੋਲਦੇ ਤੱਕ ਉਹਦੀ ਸ਼ਕਤੀ ਨੂੰ ਲੋਕੀ ਢੋਲਦੇ। ਉਹ ਸੂਏ ਆਖਿਆ ਸ਼ਾਹ ਜੀ ਖੁਸਰੋ, ਸੂਏ ਆਖਿਆ ਸ਼ਾਹ ਜੀ ਖੁਸਰੋ, ਜਾਵਦਾ ਪੰਜਾਬ ਵੱਲ ਨੂੰ ਉਹ ਮਦਦ ਮਦਦ ਪੰਜਾਬ ਲੈ ਕੇ ਕਬਜ਼ਾ ਲਾਹੌਰ ਤੇ ਕਰੂ। ਅਸਾਂ ਸੁਣਿਆ ਸੁਣਿਆ ਪੰਜਾਬ ਦੇ ਸੂਫੀ ਉਹਦੇ ਲਈ ਦੁਆਵਾਂ ਕਰਦੇ ਕਰਦੇ ਕਰਦੇ, ਸੂਫੀ ਸਾਰੇ ਖੁਸਰੋ ਦਾ ਦਮ ਭਰਦੇ। ਉਹ ਗੁੱਸਾ ਕਹਿਦਾ ਸੁਣਦਿਆਂ ਚੜਿਆ, ਗੁੱਸਾ ਕਹਿਦਾ ਸੁਣਦਿਆਂ ਚੜਿਆ ਜਹਾਂਗੀਰ ਬਾਦਸ਼ਾਹ ਨੂੰ, ਉਸੇ ਵਕਤ ਵਕਤ ਹੁਕਮ ਲਿਖ ਤੋਰਿਆ ਸ਼ੇਖ ਬੁਖਾਰੀ ਨੂੰ, ਲੈ ਕੇ ਫੌਜ ਬਈ ਫੌਜ ਖੁਸਰੋ ਨੂੰ ਕੇ ਜੰਗ ਵਿੱਚ ਮਾਰੋ ਰੋਲ ਕੇ। ਇਸ ਦਿੱਲੀ ਦੇ ਦਿੱਲੀ ਦੇ ਤਖਤ ਨੇ ਵੇਖੋ ਸਾਗ ਕਿਵੇਂ ਦੋ ਪੁੱਤ ਦਾ ਤੋੜਿਆ ਤੋੜਿਆ, ਮੂੜਾ ਤੁੰਦਾ ਕਾਲ ਬਲੀ ਨਾ ਜਾਵੇ ਮੋੜਿਆ।